ਪਿਛਲੇ ਕੁਝ ਸਾਲਾਂ ਤੋਂ ਇੱਕ ਬਹੁਤ ਹੀ ਮੰਦਭਾਗਾ ਰੁਝਾਨ ਜਾਂ ਕਈ ਮੰਦਭਾਗੇ ਰੁਝਾਨ ਜਿਹੜੇ ਨੇ ਉਹ ਆਪਾਂ ਨੂੰ ਚੋਣਾਂ ਦੇ ਵਿੱਚ ਵੇਖਣ ਨੂੰ ਮਿਲੇ ਨੇ। ਅਨਪੜ੍ਹ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਜਾਂਦੇ ਨੇ, ਸ਼ਰਾਬ ਵੰਡੀ ਜਾਂਦੀ ਆ, ਹੋਰ ਚੀਜ਼ਾਂ ਦਿੱਤੀਆਂ ਜਾਂਦੀਆਂ ਵਾ, ਔਰ ਇਸ ਤੋਂ ਬਾਅਦ ਦਲ ਬਦਲੂ ਜਿਹੜੇ ਨੇ ਉਹ ਕਰੀਬ ਕਰੀਬ ਹੁਣ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਨੇ, ਔਰ ਸਾਰੀਆਂ ਪਾਰਟੀਆਂ ਜਿਹੜੀਆਂ ਵਾ ਉਹ ਇਹਨੂੰ ਬੜਾਵਾ ਦੇ ਰਹੀਆਂ ਵਾ ਵੀ ਸਾਨੂੰ ਜੇ ਤੁਸੀਂ ਚੰਗੇ ਕੈਂਡੀਡੇਟ ਜੇ ਜਾਂ ਜਿੱਤੇ ਹੋਏ ਜੇ ਤੇ ਤੁਸੀਂ ਸਾਡੀ ਪਾਰਟੀ ਦੇ ਵਿੱਚ ਆ ਜਾਓ। ਇਹ ਜਿਹੋ ਜਿਹੇ ਜਿੰਨੇ ਇਹ ਮੰਦਭਾਗੇ ਰੁਝਾਨ ਆ, ਇਹ ਸਾਰੇ ਹੀ ਮੇਰੇ ਖਿਆਲ ਆ ਇਹਨਾਂ ਦਾ ਮੁੱਖ ਕੇਂਦਰ ਜਿਹੜਾ ਵਾ ਉਹ ਜਲੰਧਰ ਬਣ ਗਿਆ। ਪਿਛਲੀ ਲੋਕ ਸਭਾ ਚੋਣਾਂ 'ਚ ਵੀ ਵੇਖਿਆ ਆਪਾਂ ਔਰ ਇਹਨਾਂ ਚੋਣਾਂ ਦੇ ਵਿੱਚ ਵੀ ਆਪਾਂ ਇਹ ਦੇਖਿਆ। ਕਿਸ ਤਰ੍ਹਾਂ ਦੇ ਉਮੀਦਵਾਰ ਅਸੀਂ ਖੜੇ ਕਰਦੇ ਹਾਂ, ਇਹ ਤੁਸੀਂ ਅੰਦਾਜ਼ਾ ਲਾ ਲਓ। ਜਿਹੜੇ ਚਾਰ ਜਾਂ ਪੰਜ ਮੁੱਖ ਉਮੀਦਵਾਰ ਨੇ ਜਲੰਧਰ ਜ਼ਿਮਨੀ ਚੋਣ 'ਚ ਖੜੇ ਨੇ, ਉਹਨਾਂ ਦੀ ਸਿੱਖਿਅਕ ਯੋਗ ਯੋਗਤਾ ਕੀ ਆ, ਉਹ ਕਿੰਨਾ ਕੁ ਭਲਾ ਕਰ ਸਕਦੇ ਜੇ, ਕਿੰਨੀ ਕੰਟਰੀਬਿਊਸ਼ਨ ਉਹ ਵਿਧਾਨ ਸਭਾ ਦੇ ਵਿੱਚ ਉੱਥੇ ਜਿਹੜੀ ਬਹਿਸ ਹੁੰਦੀ ਹੈ ਉਹਦੇ 'ਚ ਉਹ ਕਰ ਸਕਣਗੇ, ਕਿੰਨੀ ਕੁ ਕੰਟਰੀਬਿਊਸ਼ਨ ਨਵੇਂ ਕਾਨੂੰਨ ਬਣਾਉਣ 'ਚ ਕਰ ਸਕਦੇ ਆ। ਇੱਥੋਂ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਇਹ ਜਿਹੜੇ ਪੰਜ ਜਾਂ ਛੇ ਟੌਪ ਦੇ ਉਮੀਦਵਾਰ ਨੇ, ਮੁੱਖ ਉਮੀਦਵਾਰ ਨੇ, ਉਹਨਾਂ 'ਚ ਆਮ ਆਦਮੀ ਪਾਰਟੀ ਦੇ ਨੇ ਮਹਿੰਦਰ ਭਗਤ, ਸ਼ਾਇਦ ਮੇਰੇ ਖਿਆਲ ਉਹ ਜਿੱਤਣ ਦੀ ਪੋਜੀਸ਼ਨ ਦੇ ਵਿੱਚ ਵੀ ਨੇ, ਉਹ ਮੈਟ੍ਰਿਕੂਲੇਟ ਨੇ। ਹਾਲਾਂਕਿ ਉਹਨਾਂ ਦੇ ਪਿਤਾ ਜੀ ਚੂਨੀ ਲਾਲ ਭਗਤ ਬੜੀ ਦੇਰ ਤੋਂ ਐਮ ਐਲ ਏ ਰਹੇ ਨੇ, ਔਰ ਇਹ ਨਹੀਂ ਕਿ ਉਹ ਸ਼ਾਇਦ ਉਹਨਾਂ ਨੂੰ ਕੋਈ ਪੈਸੇ ਦੀ ਕਮੀ ਹੋਊਗੀ ਜਾਂ ਬੇਸਿਕ ਐਜੂਕੇਸ਼ਨ ਅਫੋਰਡ ਨਹੀਂ ਕਰ ਸਕਦੇ, ਲੇਕਿਨ ਉਹ ਸਿਰਫ ਮੈਟ੍ਰਿਕੂਲੇਟ ਨੇ। ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੌਰ ਪ੍ਰੀ ਮੈਡੀਕਲ, ਉਹ ਵੀ ਕਰੀਬ ਗਿਆਰਾਂ ਹੀ ਪੜ੍ਹੇ ਨੇ। ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ, ਉਹ ਵੀ ਮੈਟ੍ਰਿਕੂਲੇਟ। ਅਕਾਲੀ ਦਲ ਦੇ ਉਮੀਦਵਾਰ ਜਿਹੜੇ ਹੁਣ ਅਕਾਲੀ ਦਲ ਬਾਗੀ ਦੇ ਉਮੀਦਵਾਰ ਨੇ ਸੁਰਜੀਤ ਕੌਰ, ਉਹ ਅਨਪੜ੍ਹ ਨੇ, ਇਲਿਟਰੇਟ। ਬੀਐਸਪੀ ਦੇ ਉਮੀਦਵਾਰ ਬਿੰਦਰ ਕੁਮਾਰ ਵੀ ਮੈਟ੍ਰਿਕੂਲੇਟ। ਸੋ ਕਰੀਬ ਕਰੀਬ ਸਾਰੇ ਜਾਂ ਮੈਟ੍ਰਿਕੂਲੇਟ ਨੇ ਤੇ ਜਾਂ ਅਨਪੜ੍ਹ ਨੇ। ਅਸੀਂ ਇੱਕ ਗ੍ਰਾਫਿਕ ਵੀ ਤੁਹਾਨੂੰ ਦਿਖਾਇਆ ਵਾ ਇਸ ਸ਼ੋਅ ਦੇ ਵਿੱਚ, ਉਹ ਦੁਬਾਰਾ ਵੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਗ੍ਰਾਫਿਕ ਜੇ ਦਿਖਾ ਸਕੀਏ। ਉਹਦੇ 'ਚ ਦੱਸਿਆ ਕਿ ਦੋ ਹਜ਼ਾਰ ਸੱਤ ਦੇ ਵਿੱਚ ਸੱਤ ਤੇ ਬਾਰਾਂ ਦੇ ਵਿੱਚ ਚੂਨੀ ਲਾਲ ਭਗਤ ਜਿੱਤੇ, ਬੀਜੇਪੀ ਦੇ ਕੈਂਡੀਡੇਟ ਸਨ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਸ਼ੀਲ ਰਿੰਕੂ ਜਿੱਤੇ, ਕਾਂਗਰਸ ਦੇ ਉਮੀਦਵਾਰ ਸਨ। ਦੋ ਹਜ਼ਾਰ ਬਾਈ 'ਚ ਸ਼ੀਤਲ ਅੰਗੁਰਾਲ ਜਿੱਤੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ। ਦਿਲਚਸਪ ਗੱਲ ਇਹ ਆ ਕਿ ਇਹਨਾਂ 'ਚੋਂ ਕੋਈ ਵੀ ਹੁਣ ਉਸ ਪਾਰਟੀ 'ਚ ਹੈ ਨਹੀਂ ਜਿੱਥੋਂ ਇਹ ਜਿੱਤੇ ਸੀ, ਸਾਰੇ ਪਾਰਟੀਆਂ ਬਦਲ ਗਏ। ਇਸ ਵੇਲੇ ਚੂਨੀ ਲਾਲ ਭਗਤ ਦੇ ਬੇਟੇ ਮਹਿੰਦਰ ਭਗਤ ਜਿਹੜੇ ਨੇ ਆਮ ਆਦਮੀ ਪਾਰਟੀ 'ਚ ਨੇ, ਸੁਸ਼ੀਲ ਰਿੰਕੂ ਭਾਜਪਾ 'ਚ ਨੇ, ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਭਾਜਪਾ 'ਚ ਨੇ। ਸੋ ਸਾਰੀਆਂ ਪਾਰਟੀਆਂ ਬਦਲ ਗਏ। ਸੋ ਸਿਆਸਤ ਦੇ ਵਿੱਚ ਗਿਰਾਵਟ ਕਿਸ ਹੱਦ ਤੱਕ ਆ ਸਕਦੀ ਹੈ, ਤੁਸੀਂ ਅੰਦਾਜ਼ਾ ਜਲੰਧਰ ਦੇ ਕੈਂਡੀਡੇਟਸ ਤੋਂ ਲਾ ਸਕਦੇ ਜੀ। ਹਾਲਾਂਕਿ ਮੈਂ ਕਿਸੇ ਪਾਰਟੀ ਨਾਲ ਮੇਰਾ ਸੰਬੰਧ ਨਹੀਂ, ਸੋ ਮੈਂ ਇਹ ਤਾਂ ਨਹੀਂ ਕਹੂੰਗਾ ਕਿ ਤੁਸੀਂ ਇੱਕ ਪਾਰਟੀ ਨੂੰ ਵੋਟ ਪਾਓ ਜਾਂ ਦੂਜੀ ਪਾਰਟੀ ਨੂੰ ਵੋਟ ਪਾਓ, ਪਰ ਮੇਰਾ ਮੰਨਣਾ ਵਾ ਕਿ ਜੇ ਅਸੀਂ ਵਾਕਈ ਇੱਕ ਚੰਗੀ ਸਿਆਸਤ ਲੈ ਕੇ ਆਉਣੀ ਆ ਤੇ ਦਲ ਬਦਲੂਆਂ ਨੂੰ ਸਾਨੂੰ ਨਕਾਰਨਾ ਹੋਵੇਗਾ। ਸਿਰਫ ਦਲ ਬਦਲੂ ਨਹੀਂ, ਇਸ ਤੋਂ ਇਲਾਵਾ ਜਿਹੜੇ ਲੋਕੀ ਸ਼ਰਾਬ ਤੇ ਇਹ ਮੁਫਤਖੋਰੀਆਂ ਚੀਜ਼ਾਂ ਵੰਡਦੇ ਆ ਉਹਨਾਂ ਨੂੰ ਵੀ ਨਕਾਰਨਾ ਹੋਊਗਾ।
ਅੱਜ ਜਿਹੜੇ ਲੋ VOTING ਹੋਈ ਆ, ਤੇ ਸ਼ਾਇਦ ਉਹਦਾ ਇੱਕ ਕਾਰਨ ਇਹ ਵੀ ਹੈ ਵੀ ਲੋਕੀ ਅੱਕੇ ਪਏ ਆ ਵੀ ਇਹ ਕਿੱਦਾਂ ਦੇ ਲੋਕ ਨੇ ਜਿਹੜੇ ਖੜੇ ਹੁੰਦੇ ਨੇ। ਔਰ ਰਾਕੇਸ਼ ਸ਼ਾਂਤੀਦੂਤ ਨੇ, ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਉਹਨਾਂ ਨੇ ਕਿਹਾ ਹੀ ਆ ਕਿ ਸ਼ਾਇਦ ਇਲੈਕਸ਼ਨ ਕਮਿਸ਼ਨ ਨੂੰ ਕੁਝ ਨਾ ਕੁਝ ਕਰਨਾ ਪਊ ਤਾਂ ਕਿ ਘੱਟ ਖਰਚੇ ਨਾਲ ਇਲੈਕਸ਼ਨ ਲੜੀ ਜਾ ਸਕੇ। ਇਹ ਜਿਹੜਾ ਲਿਮਿਟ ਆ ਅੱਸੀ ਅੱਸੀ ਲੱਖ ਦੀ, ਜਿਹਨੂੰ ਵਾਇਲੇਟ ਕਰਕੇ ਕਈ ਕਰੋੜਾਂ ਰੁਪਏ ਖਰਚਦੇ ਆ, ਉਹਦੇ ਤੇ ਕੋਈ ਪਾਬੰਦੀ ਲੱਗਣੀ ਚਾਹੀਦੀ ਹੈ। ਬਹੁਤ ਸਾਰੇ ਲੋਕੀ ਆਂਹਦੇ ਜੀ ਵੀ ਤੁਸੀਂ ਚੋਣਾਂ ਬਿਨਾਂ ਪੈਸੇ ਦੇ ਲੜ ਹੀ ਨਹੀਂ ਸਕਦੇ। ਅਸੀਂ ਉਦਾਹਰਣ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਬਹੁਤ ਸਾਰੇ ਉਮੀਦਵਾਰਾਂ ਨੇ ਬਿਨਾਂ ਇਹ ਚੀਜ਼ਾਂ ਵੰਡੇ, ਸ਼ਰਾਬ ਵੰਡੇ, ਬਿਨਾਂ ਪੈਸੇ ਵੰਡੇ ਤੇ ਅਸੀਂ ਚੋਣਾਂ ਜਿੱਤੀਆਂ। ਸੋ ਇਹ ਇੱਕ ਤਰੀਕੇ ਨਾਲ ਅਸੀਂ ਇਹ ਕਰ ਦਿਖਾਇਆ ਕਿ ਇਹ ਸਭ ਕੁਝ ਕੀਤਾ ਜਾ ਸਕਦਾ ਵਾ। ਹੁਣ ਦੇਖਦੇ ਹਾਂ ਕਿ ਜਲੰਧਰ ਵੈਸਟ ਦੇ ਲੋਕ ਇਸ ਜ਼ਿਮਨੀ ਚੋਣ ਦੇ ਨਤੀਜੇ ਜਦੋਂ ਤੇਰਾਂ ਨੂੰ ਆਉਂਦੇ ਨੇ, ਉਹ ਕੀ ਕਰ ਦਿਖਾਉਂਦੇ ਨੇ। ਇਹਨਾਂ ਸ਼ਬਦਾਂ ਦੇ ਨਾਲ ਹੁਣ ਮੈਂ ਤੁਹਾਡੇ ਤੋਂ ਲੈ ਰਿਹਾ ਹਾਂ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।